ਨਾਮ ਹੈ ਜੀ ਕੁਮੇਰ ਸਿੰਘ ਸੰਧ ਸਰ ਅੱਜ ਜਿਹੜਾ ਸਰਚ ਭਿਆਨ ਕੀਤਾ ਗਿਆ ਸਟੇਸ਼ਨ ਤੇ ਉਹਦੇ ਬਾਰੇ ਥੋੜੀ ਜਾਣਕਾਰੀ ਦੇ ਦਿਓ ਕਿਉਂ ਕੀਤਾ ਇਹ ਦੇ ਦੇ ਹਾਲਾਤਾਂ ਨੂੰ ਮੁੱਕ ਰੱਖਦੇ ਹੋ ਜਿਹੜਾ ਸਰਚ ਭਿਆਨ ਲਗਾਤਾਰ ਚੱਲੀ ਆ ਰੇਲਵੇ ਸੇਸ਼ਨ ਤੇ ਆਉਣ ਵਾਲੇ ਪੰਜਰਾਂ ਦੇ ਜਿਹੜੇ ਛੱਕੀਪੁਰਚਾ ਉਹਨਾਂ ਦੇ ਨਜ਼ਰਖਤ ਜਾਰੀ ਆ ਜਿਹੜੀ ਸਾਡੀ ਪਲੇਅਰ ਫੰਡ ਤੇ ਦਫ਼ਤਰਾਂ ਦੇ ਪਾਰਕਿੰਗ ਸਕੂਟਰ ਪਾਰਕਿੰਗ ਇਹਨਾਂ ਦੀ ਚੰਗੀ ਐਂਡੋਸਰ ਜਿਹੜੀ ਏਰੀਆ ਉਹਨਾਂ ਨੂੰ ਚੈੱਕ ਕਰਦਾ ਯਾਰ ਕਿਸ ਤਰੀਕੇ ਨਾਲ ਸਰਚ ਭਿਆਨ ਕਰਦੇ ਇਹ ਸਾਡੇ ਕੋ ਡੈਗ ਸਕੋਡ ਵਗੈਰਾ ਸਾਡੇ ਕੋਲ ਐਂਟੀ ਸੈਫਟੀ ਟੀਮ ਕੋ ਡੀਪ ਸਰਵਿੰਗ ਵਾਰਾ ਜਿੰਨਾਂ ਦੇ ਨੰਬਰ ਕਿੰਨਾ ਲੋਕਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਜਿਹੜੇ ਸ਼ੱਕੀ ਬੁਰਸ਼ਾ ਜਿਨ੍ਹਾਂ ਦੇ ਸ਼ੱਕ ਪੈਂਦਾ ਵਾ ਉਹਨਾਂ ਚੈੱਕ ਕੀ ਜਾ ਰਿਹਾ ਵੈਸੇ ਰੂਟੀਨ ਚੱਲਦੀ ਰਹਿੰਦੀ ਚੈੱਕ ਰੂਟੀਨ ਵੈਸੇ ਵੀ ਚੱਲਦੀ ਰਹਿੰਦੀ ਹੈ ਕਦੋਂ ਦੀ ਚੱਲ ਰਹੀ ਹੈ ਇਹ ਤਾਂ ਲਗਾਤਾਰ ਹੀ ਚੱਲ ਰਹੀ ਹੈ ਸਰ ਲੋਕਾਂ ਜਿਆਦਾ ਕਰਕੇ ਹੁਣ ਹਾਲਾਤਾਂ ਨੂੰ ਮੁੱਖਾ ਕੇ ਤੋਂ ਜਿਆਦਾ ਹੋਰ ਵੀ ਇਹ ਜਿਹੜੀ ਆ ਡੰਗਾਈ ਨਾਲ ਚੈੱਕ ਕੀਤੀ ਜਾ ਰਹੀ ਹੈ ਆਪਣਾ ਜਿਹੜੀਆਂ ਟ੍ਰੇਨਸ ਨੇ ਉਹਨਾਂ ਨੂੰ ਚੈੱਕ ਕੀਤਾ ਜਾਂਦਾ ਹਾਂਜੀ ਬਿਲਕੁਲ ਚੈੱਕ ਕਰਕੇ ਜਾਉਂਦੇ ਸਪੈਸੀਫਿਕ ਕੋਈ ਪੁਆਇੰਟਸ ਹੈਗੇ ਨੇ ਜਿਨ੍ਹਾਂ ਨੂੰ ਤੁਸੀਂ ਮੇਨ ਚ ਉਹ ਤੁਹਾਨੂੰ ਲੱਗਦੇ ਨਾਲ ਸਾਰੇ ਚੱਕਰ ਹੀ ਦੇ ਸਰੀਆ ਲੋਕ ਵਗਰ ਵਗਰ ਡੀਫੈਂਸ ਸਰ ਲੋਕਾਂ ਨੂੰ ਕੀ ਕਹਿਣਾ ਚਾਹੂਗੇ ਲੋਕਾਂ ਨੂੰ ਕਹਿੰਦਾ ਫੌਂ ਤੋਂ ਬਚੋ ਜੋ ਪ੍ਰਸ਼ਾਸਨ ਕਹਿ ਰਿਹਾ ਉਹਦੀਆਂ ਹਦਾਇਤਾਂ ਦੀ ਪਾਲਣਾ ਕਰੋ ਇੱਥੇ ਜਿਹੜੇ ਰਸ਼ ਬਹੁਤ ਜ਼ਿਆਦਾ ਅੱਜ ਨਜ਼ਰ ਆ ਰਿਹਾ ਕਿ ਲੱਗਦਾ ਵੀ ਜਿਹੜਾ ਇੱਕ ਪ੍ਰਵਾਸੀ ਨੇ ਉਹ ਵਾਪਸ ਜਾ ਰਹੇ ਨੇ ਉਹ ਹੁਣ ਉਪਵਾਵਾਂ ਤੋਂ ਡਰਦੇ ਹੀ ਜਿਹੜੇ ਵਾਪਸ ਜਾ ਰਹੇ ਆ ਇੱਕ ਸਰ ਸੁਣਨ ਚ ਆਇਆ ਵੀ ਜਿਹੜੇ ਸਰਹੱਦੀ ਖੇਤਰ ਨੇ ਉਹਨਾਂ ਦੇ ਵਿੱਚ ਜਿਹੜੀਆਂ ਰਾਤ ਨੂੰ ਚੱਲਣ ਵਾਲੀਆਂ ਟ੍ਰੇਨਾਂ ਨੇ ਉਹ ਨਹੀਂ ਚੱਲਣਗੀਆਂ ਉਹਦੇ ਪਰ ਇੱਕ ਨੋਟੀਫਿਕੇਸ਼ਨ ਆਇਆ ਕਿ ਫਿਲਹਾਲ ਜਿਹੜੀਆਂ ਰਾਤ ਦੀਆਂ ਟ੍ਰੇਨਾਂ ਕੋਝਾ ਇਹਨਾਂ ਬੰਦ ਕੀਤੀਆਂ ਵਾ ਬਾਕੀ ਦਿਨ ਦੀਆਂ ਕੰਟੀਨਿਊਸ ਨਾਲ ਚੱਲਦੀਆਂ ਰਹਿਣਗੀਆਂ ਬੰਦ ਸਰ ਠੀਕ ਹੈ ਗੱਲ ਕਿਹੜੀ ਕਿਹੜੀ ਕੀਤੀ ਹੈ ਸਰ ਇੱਕ ਜਿਹੜੀ ਆ ਅੱਜ ਹਰਦਵਾਰ ਦੀ ਟ੍ਰੇਨ ਆ ਉਹ ਬੰਦ ਕੀਤੀ ਆ ਇੱਕ ਜਿਹੜੀ ਗੋਲਡਨ ਨਿੰਬਲ ਇਹ ਦੋ ਬੰਦ ਕੀਤੀਆਂ ਸਰ ਇੱਥੇ ਜਿਹੜੇ ਲੋਕ ਕੁਝ ਤੁਹਾਨੂੰ ਲੱਗਦਾ ਵੀ ਕਿਸੇ ਨੂੰ ਆਪਾਂ ਆਂਟੀਡੈਟ ਕੀਤਾ ਇਸ ਤਰ੍ਹਾਂ ਦੇ ਕਿਸੇ ਸ਼ੱਕੀ ਨਹੀਂ ਸ਼ੱਕੀ ਪੁਛ ਇਹੋ ਜਿਹਾ ਨਹੀਂ ਕੋਈ ਮਿਲਿਆ ਫਿਲਹਾਲ ਚੈੱਕ ਚੈਕਿੰਗ ਜਾਰੀ ਆ ਪਰ ਇਹੋ ਜਿਹਾ ਅਜੇ ਕੋਈ ਵੀ ਸ਼ੱਕੀ ਪੁਛ ਤਾਂ ਜਿਹੜਾ ਨਹੀਂ 10 ਵਜੇ ਤੱਕ ਤੁਹਾਡਾ ਇਹ ਸਰਚ ਬਿਆਨ ਚੱਲਦਾ ਰਹੇਗਾ ਜੀ ਨਹੀਂ ਲੱਗਦਾ ਰਾਤ ਵੀ ਦਿਨ ਵੀ ਚੱਲਣ ਦਾ ਦਿਨ ਰਾਤ ਚੱਲੇਗਾ ਹਾਂ ਦਿਨ ਵੀ ਚੱਲੇ ਰਾਤ ਵੀ ਚੱਲੇਗਾ ਠੀਕ ਹੈ